ਧਾਰੀਵਾਲ ਦਿਨ ਦਿਹਾੜੇ ਭਰੇ ਬਾਜ਼ਾਰ ਦੇ ਵਿੱਚ ਇੱਕ ਘਰ ਦੇ ਵਿੱਚੋਂ ਚੋਰ 25,000 ਨਗਦ ਅਤੇ 30 ਤੋਲੇ ਸੋਨਾ ਚੋਰੀ ਕਰਕੇ ਫਰਾਰ ਹੋ ਗਏ। ਅਸ਼ਵਨੀ ਕੁਮਾਰ ਨੇ ਦੱਸਿਆ ਹੈ ਕਿ ਉਹ ਰੈਡੀਮੇਡ ਦੁਕਾਨ ਦਾ ਕੰਮ ਕਰਦਾ ਹੈ ਤੇ ਉਸ ਦੀ ਘਰਵਾਲੀ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਟੀਚਰ ਹੈ। ਜਦੋਂ ਉਸ ਦੀ ਘਰਵਾਲੀ ਵਾਪਸ ਆਂਦੀ ਹੈ ਤਾਂ ਉਸਨੇ ਦੇਖਿਆ ਕਿ ਘਰ ਦੇ ਵਿੱਚ ਸਾਰਾ ਸਮਾਨ ਖਿਲਰਿਆ ਹੋਇਆ ਸੀ। ਚੋਰ 30 ਤੋਲੇ ਸੋਨਾ ਤੇ 25,000 ਦੀ ਨਕਦੀ ਲੈ ਕੇ ਫਰਾਰ ਹੋ ਗਏ। ਪੁਲਿਸ ਨੂੰ ਸੂਚਨਾ ਦਿੱਤੀ ਤੇ ਉਹਨਾਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ ਤੇ ਉਹਨਾਂ ਦਾ ਸਮਾਨ ਵਾਪਸ ਦਵਾਇਆ ਜਾਵੇ। ਏਐਸਆਈ ਬਲਵੀਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਸੂਚਨਾ ਮਿਲੀ ਸੀ ਕਿ ਘਰ ਦੇ ਵਿੱਚ ਚੋਰੀ ਹੋਈ ਹੈ ਤੇ ਉਹਨਾਂ ਜਾਂਚ ਸ਼ੁਰੂ ਕਰ ਦਿੱਤੀ ਹੈ ਔਰ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ।
ਬਿਲਕੁਲ ਸਾਫ਼ ਆਈ ਆ, ਪੂਰੇ ਸਾਫ਼ ਆਈ। ਅਸ਼ਵਨੀ, ਕੋਠੇ ਕੈਮਰੇ ਦੇਖਾ, ਕੋਠੇ ਕੈਮਰੇ।
ਜਿਹੜਾ ਆਹ ਵਾਲਾ ਟਾਈਮ ਆ ਨਾ 6:43, ਉਹ ਕਰਕੇ ਨਾ ਅੰਦਰ ਵੜ ਗਏ ਨਾ ਇੱਥੋਂ, ਫਿਰ ਆਹ ਵਾਲਾ ਲਾ।
ਅੱਛਾ, ਟੀਚਰ ਲੱਗੇ ਆ, 7:30 ਵਜੇ ਸਕੂਲ ਚੱਲ ਗਏ। ਅੱਛਾ, ਰੂਟੀਨ 'ਚ ਸਾਡੀ ਮੇਰੀ ਦੁਕਾਨ ਆ ਬੱਸ ਸਟੈਂਡ ਤੇ। ਮੈਂ ਕੋਈ 10 ਮਿੰਟ ਘੱਟ 10 ਤੇ ਘਰੋਂ ਨਿਕਲ ਗਿਆ, ਦੁਕਾਨ ਤੇ ਚੱਲ ਗਿਆ। ਜਦੋਂ ਮੇਰੀ ਵਾਈਫ ਸਕੂਲੋਂ
ਜੀ, ਕੀ ਨਾਂ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਅਸ਼ਵਨੀ ਕੁਮਾਰ, ਪੁੱਤਰ ਸੰਸਾਰੀ ਲਾਲ, ਧਾਰੀਵਾਲ ਸਾਹਿਬ।
ਤੇ ਕੀ ਗੱਲ ਹੋਈ ਅੱਜ?
ਮੈਂ ਰੋਜ਼ਾਨਾ ਦੀ ਰੂਟੀਨ 'ਚ ਜਿੱਦਾਂ ਮੇਰੀ ਵਾਈਫ ਸਵੇਰੇ ਸਕੂਲ ਜਾਂਦੀ ਹੈ, ਦੁਆਬਾ ਟੀਚਰ ਲੱਗੀ ਦੀ ਆ, ਉਹ 7:30 ਵਜੇ ਘਰੋਂ ਚੱਲ ਗਈ ਆ। ਤੇ ਮੈਂ ਡੇਲੀ ਰੂਟੀਨ ਜਿੱਦਾਂ ਦੁਕਾਨ ਤੇ ਜਾਂਦਾ ਵਾਂ, ਮੈਂ ਕੋਈ ਅੱਜ 9 ਵੱਜ ਕੇ 45-50 ਮਿੰਟ ਤੇ ਘਰੋਂ ਨਿਕਲਿਆ ਵਾਂ ਤੇ ਮੈਂ ਦੁਕਾਨ ਤੇ ਜੰਦਰਾ ਮਾਰ ਕੇ ਘਰ ਚੱਲ ਗਿਆ ਵਾਂ। ਤੇ ਜਦੋਂ ਮੇਰੀ ਘਰ ਦੀ ਸਕੂਲੋਂ ਆਈ ਆ ਤੇ ਉਹਨੇ ਮੈਨੂੰ ਟੈਲੀਫੋਨ ਕੀਤਾ, "ਕੀ ਗੱਲ, ਤੁਸੀਂ ਅੱਜ ਜੰਦਰਾ ਨਹੀਂ ਮਾਰਿਆ?" ਮੈਂ, "ਨਹੀਂ, ਮੈਂ ਜੰਦਰਾ ਮਾਰਿਆ ਦਾ।" ਕਹਿੰਦੀ, "ਦਰਵਾਜ਼ੇ ਨੂੰ ਜੰਦਰਾ ਨਹੀਂ ਆ।" ਉਹ ਡਰ ਗਈ। ਉਹਨੇ ਬਾਹਰੋਂ ਕਿਸੇ ਬੰਦੇ ਨੂੰ, ਲਾਗੋਂ ਮੁਹੱਲੇ ਚੋਂ ਕਿਸੇ ਬੰਦੇ ਨੂੰ ਆਵਾਜ਼ ਮਾਰੀ। ਘਰ ਆਏ ਤੇ ਸਾਰੇ ਘਰ ਦੇ ਦਰਵਾਜ਼ੇ ਟੁੱਟੇ ਤੇ ਸਾਰਾ ਸਮਾਨ ਖਿਲਰਿਆ ਦਾ ਤੇ ਚੋਰ ਆਪਣਾ ਕੰਮ ਹਰ ਕਰ ਗਏ ਜੀ।
ਤੇ ਕੀ ਹੁਣ ਤੱਕ ਜਿਹੜੀ ਤੁਸੀਂ ਵੇਖਿਆ ਵਾ, ਕੀ ਕੀ ਲੈ ਕੇ ਗਏ?
ਅਪਰੋਕਸੀਮੇਟਲੀ ਜਿਹੜਾ ਵਾ 30 ਦੇ ਤੋਲੇ ਦੇ ਲਗਭਗ ਸੋਨਾ ਜਿਹੜਾ ਵਾ ਉਹ ਚੋਰੀ ਹੋਇਆ ਭਾਜੀ। ਤੇ ਮੇਰੀ ਦੁਕਾਨ ਦਾ ਕੈਸ਼ ਸੀ ਕੋਈ 25,000 ਰੁਪਇਆ ਜਿਹੜਾ ਉਹ ਨਾਲ ਲੈ ਗਏ।
ਮਤਲਬ ਕਿੰਨੇ ਸਾਰੇ ਘਰ ਮਤਲਬ ਵੀ ਚੰਗੀ ਤਰ੍ਹਾਂ ਫੋਲ ਕੇ ਗਏ ਆ?
ਸਾਰੀਆਂ ਗਾੜੇ ਦੀਆਂ ਅਲਮਾਰੀਆਂ ਭੰਨੀ ਦੀਆਂ ਟੋਟਲੀ, ਸਾਰੀਆਂ ਲੱਕੜ ਦੀਆਂ ਅਲਮਾਰੀਆਂ ਭੰਨੀ ਦੀਆਂ, ਦਰਵਾਜ਼ੇ ਦੀਆਂ ਚੁਗਾਠਾਂ ਪੁੱਟਤੀ ਦੀਆਂ, ਦਰਵਾਜ਼ੇ ਤੋੜ ਦਿੱਤੇ ਆ ਘਰ ਦੇ।
ਇਹਦੇ ਤੋਂ ਇਲਾਵਾ ਹੋਰ ਕੋਈ ਨੁਕਸਾਨ ਹੋਇਆ?
ਬਾਕੀ ਹਾਲੀ ਅਸੀਂ ਚੰਗੀ ਤਰ੍ਹਾਂ ਦੇਖਿਆ, ਬਾਕੀ ਹਾਲੀ ਸਾਡੀ ਦੇਖਾਂਗੇ ਹੌਲੀ ਹੌਲੀ ਤਾਂ ਫਿਰ ਪਤਾ ਲੱਗੇਗਾ।
ਕੋਈ ਕੈਮਰਾ ਨਹੀਂ ਲੱਗਾ, ਸੀਸੀਟੀਵੀ ਕੈਮਰਾ?
ਲੱਗੇ ਦਾ, ਘਰ ਲੱਗੇ ਦਾ।
ਉਹ ਚੈੱਕ ਕੀਤੇ ਜਾ ਰਹੇ ਕੈਮਰੇ?
ਚੈੱਕ, ਕੈਮਰੇ ਚੈੱਕ ਕਰਦੇ ਪਏ ਆ, ਉਹ 'ਚ ਕੋਈ ਸ਼ਖਸ ਆ ਰਿਹਾ, ਕਿਸੇ ਨੇ ਟੋਪੀ ਪਾਈ ਦੀ ਆ ਕਿਸੇ ਸ਼ਖਸ ਨੇ, ਉਹ ਲੱਭੇਗਾ ਬਾਅਦ 'ਚ।
ਪੁਲਿਸ ਨੂੰ ਕੀਤਾ ਇਨਫਾਰਮ?
ਪੁਲਿਸ ਨੂੰ ਹਾਲੀ ਟੈਲੀਫੋਨ ਕੀਤਾ, ਉਹ ਕਹਿੰਦੇ ਕੋਈ ਮੀਟਿੰਗ 'ਚ ਗਏ ਦੇ ਐਸਐਚਓ ਸਾਹਿਬ, ਤੇ ਉਹ ਆਉਂਦੇ ਆ ਤੇ ਫਿਰ।
ਧਾਰੀਵਾਲ 'ਚ ਦਿਨ ਦੁਪਹਿਰੇ ਹੀ ਚੋਰੀ ਹੋਈ ਆ, ਕਾਫੀ ਨੁਕਸਾਨ ਹੋ ਗਿਆ ਵਾ, ਪਹੁੰਚੇ ਤੁਸੀਂ?
ਹਾਂਜੀ, ਅਸੀਂ ਮੌਕੇ ਤੇ ਆਏ ਜੀ, ਸਾਨੂੰ ਫੋਨ ਆਇਆ ਕੰਟਰੋਲ ਰੂਮ ਤੋਂ ਤੇ ਅਸ਼ਵਨੀ ਕੁਮਾਰ ਦੇ ਘਰ ਆਏ ਤੇ ਘਰੇ ਕੋਈ ਵੀ ਨਹੀਂ, ਦੁਕਾਨ ਤੇ ਕੰਮ ਕਰਦੇ ਆ। ਇਹਦੀ ਮਿਸਿਸ ਜਿਹੜੀ ਆ ਸਕੂਲੇ ਟੀਚਰ ਨੇ, ਉਹ ਜਦੋਂ ਸਕੂਲ ਤੋਂ ਵਾਪਸ ਆਏ ਨੇ 2:30 ਵਜੇ ਦੇ ਕਰੀਬ, ਉਹਨਾਂ ਘਰ ਆ ਕੇ ਵੇਖਿਆ ਤਾਲੇ ਟੁੱਟੇ ਆ ਤੇ ਮੌਕੇ ਤੇ ਹੀ ਆਏ ਆ, ਆ ਕੇ ਚੈੱਕ ਕੀਤਾ, ਇਹਨਾਂ ਨੂੰ ਪੁੱਛਗਿੱਛ ਕਰ ਰਹੇ ਆ। ਬਾਕੀ ਜੋ ਵੀ ਇਹਦਾ ਸਮਾਨ ਜਿਹੜਾ ਚੋਰੀ ਹੋਇਆ ਜੀ, ਉਹਦੇ ਮੁਤਾਬਕ ਜੀ ਕਾਰਵਾਈ ਕੀਤੀ ਹੈ ਕਿ ਜਿੱਦਾਂ ਲਿਖਾਉਣਗੇ।
ਇਹ ਸ਼ਹਿਰ ਦੀ ਬੜੀ ਘਣੀ ਆਬਾਦੀ ਆ ਜੀ, ਜਿੱਥੇ ਦਿਨ ਦੁਪਹਿਰੇ ਚੋਰੀ ਹੋ ਗਈ ਆ, ਕੀ ਕੋਈ ਸੇਫ ਹੈਗਾ ਇੱਥੇ ਧਾਰੀਵਾਲ 'ਚ ਜੀ?
ਇਹ ਚਲੋ ਇਹ ਪਾਏ ਇਹਨਾਂ ਨੂੰ ਕਿਹਾ ਵੀ ਹਰੇਕ ਨੂੰ ਇਹੋ ਹੀ ਰਿਕੁਐਸਟ ਕਰ ਲੋਕਾਂ ਨੂੰ, ਪਬਲਿਕ ਨੂੰ, ਕਿ ਆਪਣੇ ਘਰਾਂ 'ਚ ਕੈਮਰੇ ਲਵਾਓ ਤੇ ਕੈਮਰੇ ਦਾ ਜਿਹੜਾ ਮੋਬਾਈਲ ਦੇ ਨਾਲ ਲਿੰਕ ਕਰਾਓ ਤਾਂ ਕਿ ਇਹਨਾਂ ਦਾ ਪਤਾ ਲੱਗਦਾ ਰਹੇ ਵੀ ਕੌਣ ਘਰੇ ਆ ਜਾ ਰਿਹਾ। ਬਾਕੀ ਮੌਸਮ ਖਰਾਬ ਸੀ, ਬਰਸਾਤ ਦਾ ਮੌਸਮ ਹੀ, ਕਿਸੇ ਨੇ ਧਿਆਨ ਨਹੀਂ ਦਿੱਤਾ। ਤਾਲਾ ਬਾਹਰ ਲੱਗਾ ਸੀ, ਤਾਲਾ ਬਾਹਰ ਲੱਗੇ ਕਰਕੇ ਉਹਨਾਂ ਤਾਲਾ ਖੋਲ੍ਹ ਕੇ ਤੇ ਲੈ ਤਾਲਾ ਵੀ ਨਾਲ ਲੈ ਗਏ ਨੇ।
ਕਿੰਨਾ ਕੁ ਨੁਕਸਾਨ ਦੱਸ ਦਿਓ ਜੀ?
ਇਹ ਦੱਸਦੇ ਜਿਹੜਾ 25,000 ਰੁਪਈਆ ਤੇ 25 ਤੇ 30 ਤੋਲੇ ਸੋਨੇ ਦੇ ਕਰੀਬ।
India Crime News, जुल्म के खिलाफ जंग। आप देख रहे हैं India Crime News.